ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਮਿਹਰਾਂ ਵਾਲਾ ਹੱਥ ਤੁਹਾਡੇ ਸਾਰਿਆਂ ਤੇ ਬਣਾ ਕੇ ਰੱਖੇ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਤੇ ਹਾਂਜੀ, ਇੱਕ ਨਾ ਆਪਾਂ ਫੇਸਬੁੱਕ ਤੇ ਵੀ ਪੇਜ ਬਣਾ ਲਿਆ ਏ ਤੇ ਮੈਨੂੰ ਦੋ ਤਿੰਨ ਵੀਡੀਓ ਵੀ ਮੈਂ ਪਾ ਦਿੱਤੀਆਂ ਉਹਦੇ ਉੱਪਰ ਵੀ, ਤੇ ਆਪਣਾ ਨਾਮ ਸੇਮ ਹੀ ਰੱਖਿਆ ਆਪਾਂ, cute Simmu and Khushi ਆ ਪੇਜ ਦਾ ਨਾਮ ਵੀ ਆਪਣਾ। ਤੇ ਜਰੂਰ ਸਰਚ ਕਰਿਓ ਤੇ ਜਰੂਰ ਮੈਨੂੰ ਫੋਲੋ ਕਰ ਲਿਓ ਪਲੀਜ਼। ਜਰੂਰ ਇੱਕ ਵਾਰੀ ਤਾਂ ਜਰੂਰ ਜਾ ਕੇ ਵੀਡੀਓ ਦੇਖਿਓ। ਵੈਸੇ ਤਾਂ ਆਪਾਂ ਫੇਸਬੁੱਕ ਤੇ ਜਿਹੜੀਆਂ ਵੀਡੀਓ ਪਾਉਨੇ ਆ, ਉਹੀ ਆਪਾਂ YouTube ਤੇ ਪਾਉਨੇ ਆ, ਤੇ ਪਲੀਜ਼ ਤੁਸੀਂ ਜਰੂਰ ਚੈਨਲ ਨੂੰ ਵੀ ਆਪਣੇ ਮਤਲਬ ਫੇਸਬੁੱਕ ਪੇਜ ਨੂੰ ਵੀ ਫੋਲੋ ਜ਼ਰੂਰ ਕਰਿਓ। ਤੇ cute Simmu and ਖੁਸ਼ੀ ਹੈ ਪੇਜ ਦਾ ਨਾਮ ਵੀ, ਤੇ ਫੇਸਬੁੱਕ ਤੇ ਜਾ ਕੇ ਫੋਲੋ ਜ਼ਰੂਰ ਕਰਿਓ ਪਲੀਜ਼, ਰਿਕੁਐਸਟ ਹੀ ਆ, ਜ਼ਰੂਰ ਫੋਲੋ ਕਰ ਲਿਓ। ਤੇ ਚਲੋ ਜੀ, ਆਪਾਂ ਨਾਮ ਬੋਲਦੇ ਆ ਤੇ ਫਿਰ ਆਪਾਂ ਦੱਸ ਰਮੇਡੀ ਕਰਦੇ ਆ ਸ਼ੁਰੂ ਤੁਹਾਡੇ ਨਾਲ। ਹਾਂਜੀ, ਬਵਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਖੁਸ਼ ਢਿੱਲੋਂ ਫਰੋਮ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਗੁਰਦਿਆਲ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਕੌਰ ਰਾਏਕੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਰਮਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਕੌਰ ਮਲੋਟ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਪਰਮਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਅਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ, ਤੇ ਬਹੁਤ ਸੋਹਣਾ ਕਮੈਂਟ ਕੀਤਾ ਤੁਸੀਂ, ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਵੀ ਬਹੁਤ ਸਾਰਾ ਪਿਆਰ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ, ਟਾਈਮ ਕੱਢਦੇ ਆ ਆਪਣੇ ਸਾਡੇ ਵਾਸਤੇ, ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਚਲੋ ਜੀ, ਆਪਾਂ ਨੂੰ ਮਨਦੀਪ ਭੈਣ ਜੀ ਨੇ ਕਮੈਂਟ ਕੀਤਾ ਸੀਗਾ ਕਿ ਉਹਨਾਂ ਦੀ ਬੇਟੀ ਦੇ ਵਾਲ ਹਨਾ ਵੱਧਦੇ ਨਹੀਂਗੇ। ਤੇ ਦੀਦੀ ਵੈਸੇ ਨਾ ਮੈਂ ਕਦੇ ਘਰੇ ਬਣਾਇਆ ਹੋਇਆ ਤੇਲ ਆ ਹਨਾ, ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪਊਗੀ ਤੇ ਪਰ ਤੁਸੀਂ ਆਪਾਂ ਜੇ ਘਰੇ ਬਣਾਉਣਾ ਹੈ, ਬਿਲਕੁਲ ਹੀ ਤੁਸੀਂ ਚਾਹੁੰਦੇ ਹੋ ਕਿ ਇੱਕ ਨੈਚੁਰਲ ਤਰੀਕੇ ਦੇ ਨਾਲ ਹੀ ਬਣਾਇਆ ਜਾਵੇ, ਫਿਰ ਤੁਸੀਂ ਕੀ ਕਰਨੇ ਆ, ਰੀਠੇ ਥੋੜ੍ਹੇ ਜਿਹੇ, ਮਤਲਬ ਮੈਂ ਕਿਹੜੇ ਤਰੀਕੇ ਨਾਲ, ਇੰਨੇ ਕੁ ਰੀਠੇ ਲੈ ਲਿਓ, ਇੰਨੇ ਕੁ ਔਲੇ ਲੈ ਲਿਓ ਤੇ ਇੰਨਾ ਕੁ ਸ਼ਿੱਕਾਕਾਈ ਦੀਆਂ ਫਲੀਆਂ ਲੈ ਕੇ, ਮਤਲਬ ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਜਿਵੇਂ ਇੱਕ ਚੀਜ਼ ਨਾਲ ਮਿਣ ਕੇ ਤੇ ਤਿੰਨੋਂ ਚੀਜ਼ਾਂ ਨੂੰ ਇੱਕੋ ਜਿਹੀਆਂ ਉਹਨੂੰ ਕੁੱਟ ਲਿਓ। ਬਸ ਇੱਕੋ ਮਾਤਰਾ ਦੇ ਵਿੱਚ ਹੀ ਲੈਣਾ ਹੈ ਤਿੰਨਾਂ ਚੀਜ਼ਾਂ ਨੂੰ। ਉਹਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਕੇ ਫਿਰ ਤੁਸੀਂ ਮਿਕਸੀ ਦੇ ਵਿੱਚ ਪੀਸ ਸਕਦੇ ਹੋ। ਤੇ ਫਿਰ ਤੁਸੀਂ ਜਾਂ ਤਾਂ ਤੁਸੀਂ ਨਾਰੀਅਲ ਦੇ ਤੇਲ ਦੇ ਵਿੱਚ, ਉਬਾਲਣਾ ਉਬਲਣਾ ਕੁਝ ਵੀ ਨਹੀਂਗਾ, ਜਾਂ ਤੁਸੀਂ ਲੈ ਲਿਓ ਡਾਬਰ ਆਮਲਾ ਦਾ ਤੇਲ, ਹਨਾ। ਆਪਾਂ ਨੂੰ ਕੋਈ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਦੀ ਮਸ਼ਹੂਰੀ ਕਰਦੇ ਆ। ਜੇ ਜਿਹੜਾ ਵੀ ਤੁਹਾਨੂੰ ਸੂਟ ਕਰਦਾ ਹੈ ਤੇਲ, ਜੇ ਤੁਸੀਂ ਸਰੋਂ ਦਾ ਯੂਜ਼ ਕਰਦੇ, ਤੁਸੀਂ ਸਰੋਂ ਦੇ ਤੇਲ ਵਿੱਚ ਪਾ ਕੇ ਉਹਨੂੰ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਤਿੰਨ ਤਿੰਨ ਚਮਚੇ ਪਾ ਲਿਓ। ਜੇ ਤੁਸੀਂ ਪਾਊਡਰ ਬਣਾ ਲਿਆ ਨਾ, ਤੁਸੀਂ ਤਿੰਨ ਤਿੰਨ ਚਮਚੇ ਤਿੰਨੋਂ ਚੀਜ਼ਾਂ ਦੇ ਪਾ ਕੇ ਇੱਕ ਕੰਚ ਦੇ ਭਾਂਡੇ ਦੇ ਵਿੱਚ, ਕੰਚ ਦੀ ਬੋਟਲ ਤੁਸੀਂ ਜਾਂ ਤਾਂ ਖੁੱਲੇ ਮੂੰਹ ਵਾਲੀ ਬੋਟਲ ਲੈ ਲਿਓ, ਨਹੀਂ ਕੋਈ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਕੋਈ ਕੌਲਾ ਢੱਕਣ ਵਾਲਾ ਕੋਈ ਉੱਦਾਂ ਦਾ ਹੁੰਦਾ ਹੈ, ਪਰ ਹੋਵੇ ਕੱਚ ਦਾ ਭਾਂਡਾ, ਕੰਚ ਦੇ ਭਾਂਡੇ ਦੇ ਵਿੱਚ ਹੀ ਬਣਾਉਣਾ ਹੈ ਤੇਲ ਤੁਸੀਂ। ਤੇ ਉਹਨੂੰ ਤੁਸੀਂ ਤਿੰਨ ਤਿੰਨ ਚਮਚੇ ਪਾ ਕੇ ਤੇ ਉੱਪਰ ਉਹਦੇ ਤੇਲ ਪਾ ਦਿਓ। ਤੇਲ ਤੁਸੀਂ ਕੋਈ ਵੀ ਪਾ ਸਕਦੇ ਹੋ ਜਿਹੜਾ ਤੁਹਾਨੂੰ ਵਧੀਆ ਲੱਗਦਾ ਹੈ, ਠੀਕ ਹੈ। ਉਹਨੂੰ ਤੁਸੀਂ ਕੀ ਕਰਨਾ ਹੈ ਕਿ ਉੱਪਰ ਤੱਕ ਜਦੋਂ ਮਤਲਬ ਮੰਨ ਲਓ ਕਿ ਤੁਸੀਂ ਜਦੋਂ ਤੇਲ ਪਾ ਲਿਆ, ਉਹਨੂੰ ਡੁੱਬ ਜਾਣੇ ਚਾਹੀਦੇ ਚੰਗੀ ਤਰ੍ਹਾਂ ਤੇ ਇੰਨਾ ਇੰਨਾ ਉੱਪਰ ਆ ਜਾਵੇ ਤੇਲ। ਉਹ ਤੁਸੀਂ ਭਿਉਂ ਕੇ ਉਹਨੂੰ ਰੱਖ ਲਿਓ, ਦੋ ਤਿੰਨ ਦਿਨਾਂ ਬਾਅਦ ਹੀ ਤੁਸੀਂ ਸ਼ੁਰੂ ਕਰ ਸਕਦੇ ਹੋ ਉਹਨੂੰ। ਉਹਨੂੰ ਕੀ ਕਰਨਾ ਹੈ, ਆਪਾਂ ਉੱਪਰ ਉੱਪਰੋਂ ਵਧੀਆ ਨਿੱਤਰਿਆ ਹੁੰਦਾ ਹੈ ਤੇਲ, ਉਹ ਤੁਸੀਂ ਲਗਾ ਸਕਦੇ ਹੋ ਬੇਟੀ ਦੇ ਤੇ ਤੁਹਾਡੇ ਬਹੁਤ ਹੀ ਜਲਦੀ ਵਾਲ ਵੱਧ ਜਾਣਗੇ। ਹੁਣ ਉੱਪਰੋਂ ਤੁਸੀਂ ਲਗਾ ਕੇ ਤੇ ਉਹਦੇ ਵਿੱਚੋਂ ਕੋਈ ਵੀ ਜ਼ਿਆਦਾ ਸਮੈਲ ਨਹੀਂ, ਕੋਈ ਕਈ ਤੇਲ ਹੁੰਦੇ ਜਿਨ੍ਹਾਂ ਚੋਂ ਸਮੈਲ ਆਉਂਦੀ ਆ, ਇੰਨੀ ਵਧੀਆ ਖੁਸ਼ਬੂ ਆਊਗੀ ਨਾ ਕਿ ਤੁਸੀਂ ਐਂ ਕਹੋਗੇ ਕਿ ਬਾਹਲੀ ਵਧੀਆ ਖੁਸ਼ਬੂ ਆਉਂਦੀ ਆ, ਕੋਈ ਬਿਲਕੁਲ ਸਮੈਲ ਵਗੈਰਾ ਕੁਛ ਨਹੀਂ ਆਉਂਦੀ। ਤੁਸੀਂ ਡੇਲੀ ਲਗਾ ਕੇ, ਜਿਵੇਂ ਬੱਚੇ ਸਕੂਲ ਜਾਂਦੇ ਆ ਤੇ ਬੱਚਿਆਂ ਨੂੰ ਇਹ ਲੱਗਦਾ ਕਿ ਸਮੈਲ ਆਉਂਦੀ ਆ ਨਾ, ਟੀਚਰ ਵੀ ਕਹਿਣ ਲੱਗ ਜਾਂਦੇ ਆ ਕਿ ਕਿਹੜਾ ਤੇਲ ਲਗਾਇਆ, ਪਰ ਉਹ ਤੇਲ ਬਹੁਤ ਜ਼ਿਆਦਾ ਵਧੀਆ ਏ ਤੇ ਤੁਸੀਂ ਜ਼ਰੂਰ ਤਿਆਰ ਕਰਿਓ। ਤੇ ਜੇ ਤੁਸੀਂ ਨਹੀਂ ਰਗੜ ਸਕਦੇ ਇਹਦੇ ਵਿੱਚ, ਜੇ ਮਿਹਨਤ ਆ ਤੁਹਾਨੂੰ, ਤੁਸੀਂ ਪੀਸੇ ਪਸਾਏ ਵੀ ਆਪਾਂ ਨੂੰ ਮਿਲ ਜਾਂਦੇ ਆ, ਜਿਵੇਂ ਹਨਾ ਸ਼ਿਕਾਕਾਈ, ਰੀਠਾ, ਆਮਲਾ ਦੇ ਪਾਊਡਰ ਮਿਲ ਜਾਂਦੇ, ਤੁਸੀਂ ਉਹ ਲਿਆ ਕੇ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਆਪਣੀ ਗੱਲ ਹੀ ਸੁਣਾਉਣੀ ਆ, ਮੇਰੀ ਬੇਟੀ ਦੇ ਬਿਲਕੁਲ ਹੀ ਇੰਨੇ ਇੰਨੇ ਵਾਲ ਸੀਗੇ ਤੇ ਸਕੂਲ ਜਾਂਦੀ ਤੇ ਸਕੂਲ ਮੈਂ ਪੋਨੀ ਕਰਕੇ ਭੇਜਦੀ ਉਹਦੇ, ਪੋਨੀ ਵੀ ਸਹੀ ਨਹੀਂ ਸੀ ਹੁੰਦੀ ਤੇ ਉਹਨਾਂ ਨੇ ਰੋਜ਼ ਸਕੂਲ ਵਾਲਿਆਂ ਨੇ ਕਹਿਣਾ ਤੁਸੀਂ ਪੋਨੀ ਕਰਕੇ ਭੇਜਦੇ, ਇਹਨੂੰ ਗੁੱਤਾਂ ਕਰਕੇ ਕਿਉਂ ਨਹੀਂ ਭੇਜਦੇ, ਤੁਸੀਂ ਗੁੱਤਾਂ ਨਹੀਂ ਕਰਕੇ ਭੇਜਦੇ। ਇੱਕ ਦਿਨ ਅਸੀਂ ਐਂ ਕਹਿ ਦਿਆ ਕਰੀਏ ਗੁੱਤਾਂ ਹੁੰਦੀਆਂ ਨਹੀਂ, ਕਰੀਏ ਕੀ, ਪਰ ਸਕੂਲ ਵਾਲੇ ਸਾਨੂੰ ਜ਼ਰੂਰ ਕਿਹਾ ਕਰਨ ਕਿ ਜਦੋਂ ਹੀ ਮੀਟਿੰਗ ਤੇ ਜਾਣਾ ਤੁਸੀਂ ਗੁੱਤਾਂ, ਇਹ ਪੋਨੀ ਕਰਕੇ ਆਉਂਦੀ ਆ, ਗੁੱਤਾਂ ਨਹੀਂ ਕਰਕੇ ਆਉਂਦੀ। ਤੇ ਇੱਕ ਦਿਨ ਨਾ ਫਿਰ ਮੈਂ ਅੱਕ ਕੇ ਮੈਂ ਕਿਹਾ ਚੱਲ ਕਰ ਦਿੰਨੇ ਆ ਗੁੱਤਾਂ, ਫਿਰ ਜਦੋਂ ਰੋਜ਼ ਕਹੀ ਜਾਂਦੇ ਸਕੂਲ ਵਾਲੇ ਤਾਂ ਡੇਲੀ ਕਹਿੰਦੇ ਸੀਗੇ, ਤੇ ਮੈਂ ਗੁੱਤਾਂ ਕਰਤੀਆਂ ਤੇ ਇਹਦੀਆਂ ਐ ਸਿੰਗ ਖੜੇ ਹੋ ਗਏ, ਏਦਾਂ ਤਾਂਹ ਨੂੰ ਨਾ ਖੜੇ ਹੋ ਗਏ ਸਿੰਗ, ਤੇ ਇੰਨੇ ਭੈੜੇ ਲੱਗਣ ਤੇ ਉਵੇਂ ਭੇਜਤੀ ਸਕੂਲ ਅਸੀਂ। ਤੇ ਦੂਸਰੇ ਦਿਨ ਸਕੂਲ ਵਾਲੇ ਆਪ ਆਂਹਦੇ ਨਾ ਕਿ ਤੂੰ ਤੂੰ ਪੋਨੀ ਕਰਕੇ ਹੀ ਆ ਜਾ ਕਰ ਸਿਮਰਨ, ਪੋਨੀ ਕਰਕੇ ਆ ਜਾ ਕਰ, ਰਹਿਣ ਦੇ ਤੂੰ ਦੋ ਗੁੱਤਾਂ ਨਾ ਕਰਕੇ ਆਈ ਸਵੇਰ ਤੋਂ। ਇਹਦੇ ਪਾਪਾ ਕਹਿਣ ਲੱਗ ਗਏ, ਕਹਿੰਦੇ ਨਹੀਂ ਨਹੀਂ ਹੁਣ ਗੁੱਤਾਂ ਹੀ ਕਰਕੇ ਭੇਜਿਆ ਕਰੋ ਇਹਨੂੰ, ਕਿ ਇੰਨੀ ਭੈੜੀ ਲੱਗਦੀ ਸੀਗੀ। ਤੇ ਸਕੂਲ ਵਾਲਿਆਂ ਨੇ ਖੁਦ ਕਹਿਤਾ ਫਿਰ ਵੀ ਪੋਨੀ ਕਰਿਆ ਕਰ, ਕੋਈ ਚੱਕਰ ਨਹੀਂ। ਤੇ ਫਿਰ ਅਸੀਂ ਉਹ ਤੇਲ ਲਗਾਉਂਦੇ ਰਹੇ ਤੇ ਹੁਣ ਜੇ ਤੁਸੀਂ ਦੇਖੋਗੇ ਇੰਨੇ ਲੰਬੇ ਵਾਲ ਆ। ਤੇ ਤੁਸੀਂ ਟਰਾਈ ਕਰਕੇ ਜ਼ਰੂਰ। ਤੇ ਪਰ ਆਏਂ ਆ ਵੀ ਥੋੜਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ, ਇਹ ਨਹੀਂ ਵੀ ਆਪਾਂ ਜੇ ਅੱਜ ਲਗਾਇਆ ਤਾਂ ਆਪਾਂ ਕਵਾਂਗੇ ਵੀ ਕੱਲ੍ਹ ਹੀ ਲੰਬੇ ਹੋ ਜਾਣ। ਜਿਨ੍ਹਾਂ ਨੂੰ ਵੀ ਵਾਲ ਛੋਟਿਆਂ ਦੀ ਪ੍ਰੋਬਲਮ ਹੈਗੀ ਹੈ ਸਾਰੇ ਹੀ ਲਗਾ ਸਕਦੇ, ਕੋਈ ਵੀ ਵੱਡੇ ਛੋਟੇ ਸਭ ਲਗਾ ਸਕਦੇ ਹੋ ਤੇ ਬਹੁਤ ਜ਼ਿਆਦਾ ਵਧੀਆ ਫਰਕ ਪੈਂਦਾ ਹੈ ਵਾਲਾਂ ਨੂੰ। ਤੇ ਜ਼ਰੂਰ ਤੁਸੀਂ ਬਣਾ ਕੇ ਲਾਇਓ। ਤੇ ਕੋਈ ਜ਼ਿਆਦਾ ਵੈਸੇ ਇਹ ਨਹੀਂ ਹੈਗਾ, ਜਦੋਂ ਆਪਾਂ ਨੂੰ ਚਾਹੀਦੀ ਆ ਕੋਈ ਵੀ ਚੀਜ਼ ਆ ਫਿਰ ਆਪਾਂ ਉਹਦੇ ਵਾਸਤੇ ਮਿਹਨਤ ਜ਼ਰੂਰ ਕਰਦੇ ਆ। ਤੇ ਮੇਰੇ ਕੋਲੇ ਤਾਂ ਬਣਿਆ ਵੀ ਪਿਆ ਏ ਤੇਲ, ਮੈਂ ਤਾਂ ਬਣਾ ਕੇ ਮੈਂ ਕਈਆਂ ਨੂੰ ਦਿੱਤੇ ਵੀ ਆ, ਬਹੁਤ ਤੇਲ ਮੈਂ ਭੇਜੇ ਵੀ ਆ, ਕਿਉਂਕਿ ਰਿਸ਼ਤੇਦਾਰਾਂ ਨੂੰ ਜੇ ਵੀਡੀਓ ਦੇਖ ਕੇ ਵੀ, ਪਹਿਲਾਂ ਵੀ ਮੈਂ ਵੀਡੀਓ ਪਾਈ ਸੀਗੀ ਤੇ ਮੈਥੋਂ ਮੰਗਣ ਲੱਗ ਗਏ ਕਿ ਤੇਲ ਸਾਨੂੰ ਵੀ ਬਣਾ ਦੇ, ਸਾਨੂੰ ਵੀ ਬਣਾ ਦੇ। ਤੇ ਹੁਣ ਮੈਂ ਕਹਿ ਦਿੰਦੀ ਹੁੰਦੀ ਮੈਥੋਂ ਇੰਨਾ ਨਹੀਂ ਹੁੰਦਾ ਹਨਾ, ਕਿਉਂਕਿ ਸਾਰੇ ਪਾਸੇ ਧਿਆਨ ਰੱਖਣਾ ਫਿਰ ਔਖਾ ਹੋ ਜਾਂਦਾ ਏ। ਤੇ ਮੈਨੂੰ ਇਹ ਹੁੰਦਾ ਕਿ ਤੁਸੀਂ ਖੁਦ ਹੀ ਬਣਾ ਲਓ, ਮੈਂ ਦੱਸ ਦਿੰਦੀ ਹਾਂ। ਰਿਸ਼ਤੇਦਾਰ ਵੀ ਮੈਨੂੰ ਕਈ ਵਾਰੀ ਫੋਨ ਕਰਦੇ ਆ ਜਾਂ ਵੀਡੀਓ ਦੇਖ ਕੇ ਵੀ ਕਈ ਕਹਿੰਦੇ ਆ ਸਾਨੂੰ ਤੇਲ ਦੇ ਦਿਓ। ਬਹੁਤ ਲੋਕ ਮੈਥੋਂ ਤੇਲ ਬਣਵਾ ਕੇ ਲੈ ਕੇ ਗਏ। ਤੇ ਹੁਣ ਮੈਂ ਇਹ ਕਹਿ ਦਿੰਦੀ ਹੁੰਦੀ ਵੀ ਤੁਸੀਂ ਆਪਣੇ ਆਪ ਹੀ ਬਣਾ ਲਿਓ, ਵੀ ਮੈਨੂੰ ਔਖਾ ਲੱਗਦਾ ਏ, ਮੇਰੇ ਹੋਰ ਵੀ ਮੇਰੇ ਬਹੁਤ ਕੰਮ ਹੈਗੇ ਆ। ਤੇ ਮੈਂ ਕਹਿੰਦੀ ਹੁੰਦੀ ਵੀ ਤੁਸੀਂ ਆਪਣਾ ਆਪਣੇ ਆਪ ਹੀ ਬਣਾ ਲਿਓ, ਮੈਂ ਤੁਹਾਨੂੰ ਦੱਸ ਦਿੰਨੀ ਆ ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਕੇ ਤੇ ਜ਼ਰੂਰ ਬਣਾ ਕੇ ਲਗਾਇਓ। ਜਿਹਨੂੰ ਵੀ ਪ੍ਰੋਬਲਮ ਆ ਛੋਟੇ ਵਾਲਾਂ ਤੋਂ, ਤੇ ਤੁਹਾਡੀ ਤੁਸੀਂ ਅੱਗੇ ਵੀ ਰਿਸ਼ਤੇਦਾਰਾਂ ਨੂੰ ਦੱਸਿਆ ਕਰੋਗੇ ਕਿ ਆਹ ਤੇਲ ਬਣਾ ਲਓ, ਇਹਦੇ ਨਾਲ ਤਾਂ ਬਹੁਤ ਛੇਤੀ ਵਾਲ ਲੰਬੇ ਹੋ ਜਾਂਦੇ ਆ ਤੇ ਬਹੁਤ ਵਧੀਆ ਏ। ਤੇ ਦੀਦੀ ਤੁਹਾਡੀ ਫਰਮਾਇਸ਼ ਤੇ ਆਪਾਂ ਬਣਾਈ, ਤੁਸੀਂ ਬੇਟੀ ਦੇ ਜ਼ਰੂਰ ਲਗਾਇਓ। ਤੇ ਕੋਈ ਆਪਾਂ ਇਹਦੇ ਵਿੱਚ ਕੈਮੀਕਲ ਵਾਲੀ ਚੀਜ਼ ਨਹੀਂ ਗੀ, ਨੈਚੁਰਲ ਚੀਜ਼ਾਂ ਏ ਤੇ ਜ਼ਰੂਰ ਤੁਸੀਂ ਬਣਾ ਕੇ ਲਗਾ ਲਿਓ। ਮੈਨੂੰ ਨਹੀਂ ਲੱਗਦਾ ਵੀ ਇਹਦੇ ਨਾਲ ਕੋਈ ਸਾਈਡ ਇਫੈਕਟ ਵਗੈਰਾ ਹੋਊਗਾ, ਕਿਉਂਕਿ ਨੈਚੁਰਲ ਹੀ ਚੀਜ਼ਾਂ ਏ ਤੇ ਅਸੀਂ ਖੁਦ ਵੀ ਘਰੇ ਯੂਸ ਕਰਦੇ ਆ ਤੇ ਬਹੁਤ ਵਧੀਆ ਚੀਜ਼ ਆ ਤੇ ਜ਼ਰੂਰ ਬਣਾ ਕੇ ਲਗਾ ਲਿਓ ਤੁਸੀਂ। ਤੁਸੀਂ ਕਮੈਂਟ ਕੀਤਾ ਸੀ, ਮੈਂ ਇਸ ਕਰਕੇ ਤੁਹਾਨੂੰ ਦੱਸਤਾ। ਤੇ ਬਾਕੀ ਵੀ ਹੋਰ ਵੀ ਜਿਹਨੂੰ ਕੋਈ ਪ੍ਰੋਬਲਮ ਵਾਲਾਂ ਤੋਂ ਹੈਗੀ ਆ, ਤੁਸੀਂ ਜ਼ਰੂਰ ਬਣਾ ਕੇ ਲਗਾ ਲਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਪਲੀਜ਼ ਫੇਸਬੁੱਕ ਤੇ ਜ਼ਰੂਰ ਫੋਲੋ ਕਰਿਓ। ਧੰਨਵਾਦ ਜੀ।